ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਝਾਮਕੇ, ਤੁਹਾਡੇ ਲਈ ਲੈ ਕੇ ਆਏ ਜੀ ਦੋ ਪਸ਼ੂ ਵਿਕਾਊ। ਠੀਕ ਹੈ ਜੀ, ਅੱਜ ਤਰੀਕ ਹੈਗੀ ਹੈ ਜੀ ਚੌਵੀ ਮਾਰਚ ਦੋ ਹਜ਼ਾਰ ਪੱਚੀ ਤੇ ਆਪਾਂ ਪਹੁੰਚੇ ਹਾਂ ਜੀ ਜਸਵਿੰ ਜਸਵਿੰਦਰ ਸਿੰਘ ਜੱਸਾ ਸਿੰਘ ਫੌਜੀ ਦੇ ਘਰ।
ਜੱਸਾ ਸਿੰਘ।
ਠੀਕ ਹੈ ਜੀ, ਆਪਾਂ ਦੋਵਾਂ ਪਸ਼ੂਆਂ ਦੀ ਡਿਟੇਲ ਲੈਂਦੇ ਹਾਂ ਜੀ ਇਹਨਾਂ ਤੋਂ। ਦੋ ਪਸ਼ੂ ਵਿਕਾਊ ਆ ਜੀ ਇਹਨਾਂ ਕੋਲ। ਠੀਕ ਹੈ ਜੀ, ਇੱਕ ਨੀਲੀ ਬੂਰੀ ਤੇ ਇੱਕ ਹੈਗਾ ਜੀ ਮੋਹਰਾ ਨਸਲ ਦੀ ਮੱਝ। ਇੱਕ ਦੂਜੇ ਸੂਏ ਆ ਜੀ ਤੇ ਇੱਕ ਤੀਜੇ ਸੂਏ ਆ ਜੀ। ਠੀਕ ਹੈ ਜੀ, ਬਾਕੀ ਦੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਆ ਜੀ, ਕਿੰਨਾ ਦੁੱਧ ਆ, ਕੀ ਹਿਸਾਬ ਹੈ ਜੀ। ਠੀਕ ਹੈ, ਚਲੋ ਜੀ ਅੱਜ ਸ਼ੁਰੂ ਕਰੀਏ। ਹੋਰ ਜੀ ਕੀ ਹਾਲ ਚਾਲ ਫੌਜੀ ਸਾਹਿਬ?
ਵਧੀਆ ਵਧੀਆ, ਹੋਰ ਠੀਕ ਠੀਕ ਠਾਕ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਜੀ ਵਧੀਆ। ਤੇ ਦਿਓ ਜੀ ਜਾਣਕਾਰੀ, ਇਹ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਆਪਣੇ ਦ- ਦੂਜੇ ਸੂਏ ਸੂਈ ਆ ਕੱਲ।
ਅੱਛਾ ਜੀ,
ਇਹਦਾ ਪਿਛਲੇ ਸਾਲ ਦਾ ਰਿਕਾਰਡ ਜਿਹੜਾ ਸੀ ਇਹ ਤੇਰਾਂ ਤੋਂ ਚੌਦਾਂ ਲੀਟਰ ਦੇ ਵਿੱਚ ਹੀ ਸੀ।
ਠੀਕ ਹੈ ਜੀ, ਦੂਜੇ ਸੂਏ ਸੂਈ ਆ ਤੇ ਤੇਰਾਂ ਚੌਦਾਂ ਲੀਟਰ ਦਾ ਰਿਕਾਰਡ ਆ ਜੀ ਪਿਛਲੇ ਸੂਏ ਦਾ।
ਹਾਂਜੀ ਹਾਂਜੀ, ਆਪਣੇ ਘਰ ਦੀ ਝੋਟੀ ਆ।
ਆਪਣੇ ਘਰ, ਠੀਕ ਹੈ ਜੀ, ਤੁਹਾਡੇ ਘਰ ਦੀ ਝੋਟੀ ਹੈ ਜੀ। ਠੀਕ ਹੈ ਜੀ, ਤੇ ਵੀਰ ਜੀ ਮਾੜਾ ਜਿਹਾ ਖੋਲ ਕੇ ਵਿਖਾ ਦਿਓ, ਇੱਕ ਵਾਰੀ ਤੋੜ ਕੇ ਵਿਖਾ ਦਿਓ।
ਮਗਰ ਇਸ ਟਾਈਮ ਹੁਣ ਕੱਟੀ ਆ ਇਹਨਾਂ ਦੇ ਮਗਰ।
ਅੱਛਾ ਜੀ, ਤੇ ਕਿੰਨੇ ਸੂਈ ਕਿਦਣ ਦੀ ਏ?
ਹਾਂਜੀ, ਕੱਲ ਰਾਤੀ ਸੂਈ ਆ।
ਕੱਲ ਰਾਤੀ ਸੂਈ ਹੈ ਜੀ। ਤੇ ਕਿੰਨਾ ਬੌਲਾ ਤਿਆਰ ਹੈ ਜੀ ਇਹਦੇ ਥੱਲੇ?
ਦਸ ਲੀਟਰ।
ਦਸ ਲੀਟਰ ਬੌਲਾ ਤਿਆਰ ਹੈ ਜੀ। ਇੱਧਰ ਨੂੰ ਲੈ ਕੇ ਆਓ ਵੀਰ ਜੀ। ਦਸ ਲੀਟਰ ਬੌਲਾ ਦੋਸਤੋ ਤਿਆਰ ਹੈ ਇਹਦੇ ਥੱਲੇ ਤੇ ਕੱਲ ਰਾਤੀ ਸੂਈ ਏ। ਤੇ ਮਗਰ ਫੀਮੇਲ ਹੈ ਜੀ।
ਫੀਮੇਲ।
ਠੀਕ ਹੈ ਜੀ, ਮਗਰ ਫੀਮੇਲ ਕਾਫੀ ਆ ਜੀ। ਤੇ ਬੰਦੀ ਠਾਂਦੀ ਪੂਰੀ ਐਨ, ਲੇਵਾ ਲੂਵਾ ਤੇ ਚੰਗਾ ਲਾਇਆ ਨਾ ਜੀ। ਬਾਕੀ ਦੱਸ ਵੀਰ ਜੀ, ਚਵਾਈ ਚੁਈ ਦੇ ਵਿੱਚ ਕਿਵੇਂ ਆ ਜੀ ਇਹ?
ਚਵਾਈ ਨੂੰ ਇੱਕ ਨੰਬਰ ਦੇ ਜੀ।
ਅੱਛਾ ਜੀ,
ਬਾਕੀ ਇਹ ਇੰਨੀ ਸੀਲ ਹੈ ਭਈ ਬਿਨਾਂ ਕੱਟੀ ਤੋਂ, ਬਿਨਾਂ ਪਹਾੜੇ ਤੋਂ ਭਾਵੇਂ ਕੋਈ ਅਹ, ਧਾਰ ਹੀ ਚੋਲੇ ਨੂੰ, ਭਾਵੇਂ ਬੱਚਾ ਬਹਿ ਜੇ, ਭਾਵੇਂ ਜਨਾਨੀ ਬਹਿ ਜੇ, ਭਾਵੇਂ ਬੰਦਾ ਬਹਿ ਜੇ,
ਹਾਂਜੀ, ਠੀਕ ਹੈ ਜੀ, ਭਾਵੇਂ ਕੋਈ ਬੱਚਾ ਬਹਿ ਜਾਏ ਭਾਵੇਂ ਕੋਈ- ਹਾਂ, ਠੀਕ ਹੈ ਜੀ, ਠੀਕ ਤੇ
ਟਾਈਮ ਜਦੋਂ ਮਰਜ਼ੀ ਬਹਿ ਜਾ ਕੋਈ ਤਿੰਨਾਂ ਟਾਈਮਾਂ ਤੇ
ਠੀਕ ਹੈ ਜੀ, ਤਿੰਨਾਂ ਟਾਈਮਾਂ ਤੇ ਕੋਈ ਜਿੱਦਾਂ ਮਰਜ਼ੀ ਜਿਵੇਂ ਮਰਜ਼ੀ, ਠੀਕ, ਖੁੱਲੇ ਦਿਲ ਨਾਲ ਬਹਿ ਸਕਦਾ।
ਜਿੱਦਾਂ ਮਰਜ਼ੀ ਬਹਿ ਜਾ। ਹਾਂ, ਬਾਕੀ ਆਪਣੀ ਤਸੱਲੀ ਕਰਕੇ ਖਾਂਦੇ ਜਿੱਦਾਂ ਮਰਜ਼ੀ,
ਹਾਂਜੀ ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ, ਉਹ ਤੇ ਠੀਕ ਹੈ ਜੀ।
ਦੋ ਟਾਈਮ ਚੋਲਣ, ਤਿੰਨ ਚੋਲਣ।
ਹਾਂਜੀ
ਬਾਕੀ ਇੰਨੀ ਸੀਲ ਹੈ ਵੀ ਭਾਵੇਂ ਇਹਨੂੰ ਦੂਜਾ ਫਲ ਵੀ ਚੁੰਗੀ ਜਾਂਦੇ ਨੇ, ਇਹਨੂੰ ਨਹੀਂ ਕੋਈ ਪਰਵਾਹ ਹੈਗੀ।
ਹਾਂਜੀ, ਉਹ ਤੇ ਵੇਖਣ ਹੀ ਦਏ ਜੀ।
ਹਾਂ, ਬਾਕੀ ਥਣ ਲੇਵਾ ਤੁਸੀਂ ਆਪ ਹੀ ਦੇਖ ਲਓ, ਅੱਗੇ ਅੱਗੇ ਲੰਮੇ ਪੋ ਪੋਨੀ ਵਰਗੇ ਥਣ ਤਾਂ ਪੋਲੀ ਧਾਰ ਹੈ, ਮੈਂ ਕਹਿੰਦਾ ਭਾਵੇਂ ਬੱਚਾ ਚੋਈ ਜਾਵੇ।
ਹਾਂਜੀ ਹੁਣੇ। ਹਾਂਜੀ ਹਾਂਜੀ, ਤੇ ਧਾਰ ਧੂਰ ਕਿਵੇਂ ਆ ਵੀਰ ਜੀ, ਚਵਾਈ ਚੁਈ ਦੇ ਵਿੱਚ ਕਿਵੇਂ? ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਤੇ ਬਾਕੀ ਦੁੱਧ ਨਾਲ ਜਦੋਂ ਪਹਿਲਾਂ ਹੁੰਦਾ ਤੇ ਉਦੋਂ ਥੋੜਾ ਜਿਹਾ ਤਾਂ ਹੁੰਦਾ ਹੀ ਡੰਗਰ, ਕਿਉਂ ਦੁੱਧ ਦੇ ਹਿਸਾਬ ਨਾਲ ਹੀ ਹੋਣਾ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਸਵੇਰੇ ਚੋਈ ਹੈ ਜੀ?
ਹਾਂ, ਸਵੇਰੇ ਚੋਈ ਆ ਸੱਤ ਕੁ ਵਜੇ
ਠੀਕ ਠੀਕ ਹੈ ਜੀ, ਸਵੇਰੇ ਚੋਈ ਹੈ ਜੀ ਸੱਤ ਵਜੇ। ਤੇ ਆਪਾਂ ਕੱਟੀ ਵਿਖਾ ਦਈਏ ਨਾਲ, ਕੱਟੀ ਮੋਹਰਾਂ ਦੀ ਹੈ ਜੀ।
ਮੋਹਰਾ ਦੀ ਕੱਟੀ।
ਹਾਂਜੀ, ਠੀਕ ਹੈ ਜੀ, ਨੀਲੀ ਰਾਵੀ, ਨੀਲੀ ਬੂਰੀ। ਮਾੜਾ ਜਿਹਾ ਕਰੋ ਵੀਰ ਜੀ ਇਹਨੂੰ ਇਹਨੂੰ ਬਹੁਤ ਸੋਹਣੀ ਹੈ ਜੀ ਕੱਟੀ ਵੀ ਮਗਰ। ਤੇ ਠੀਕ ਹੈ ਜੀ, ਜੱਸਾ ਸਿੰਘ ਫੌਜੀ, ਪਿੰਡ ਝਾਮਕਾ ਜੀ, ਝਾਮਕਾ ਖੁਰਦ।
ਖੁਰਦ
ਠੀਕ ਹੈ ਜੀ। ਤੇ ਨੇਅਰ ਦੀ ਲੋਕੇਸ਼ਨ ਦੱਸ ਦਿਓ ਜੀ।
ਨੇਰਾ ਆਪਣੇ ਬਲਵਿੰਦਰ ਸਿੰਘ ਰੋੜਾਂ ਦੀਆਂ ਬਾਈਕਾਂ ਲੱਗ ਗਏ,
ਠੀਕ ਹੈ, ਬਲਵਿੰਦਰ ਸਿੰਘ।
ਰੋੜਾਂ ਦੀਆਂ ਬਾਈਕਾਂ ਲੱਗ ਗਏ।
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ ਕੀ ਰੇਟ ਕੀ ਕੀਤਾ ਜੀ ਇਹਦਾ?
ਰੇਟ ਮੰਗਣ ਨੂੰ ਵੀਰ ਜੀ ਭਾਵੇਂ ਦੋ ਲੱਖ ਮੰਗ ਲਈਏ ਤੇ ਭਾਵੇਂ ਮੰਗ ਲਈਏ ਸਵਾ ਦੋ, ਆਪਾਂ ਦੇਣ ਵਾਲੀ ਗੱਲ ਕਰਨੀ ਆ।
ਹਾਂਜੀ। ਅੱਛਾ ਜੀ।
ਇੱਕ ਲੱਖ ਤੇ ਸੱਤਰ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਵੀਰ ਨੇ ਰੇਟ ਰੱਖਿਆ। ਫੇਰ ਦੱਸ ਦਿਓ ਕਿੰਨਵਾਂ ਸੂਆ? ਦੂਜਾ ਸੂਆ ਜੀ।
ਦੂਜੇ ਸੂਏ ਸੂਈ ਹੈ ਜੀ।
ਠੀਕ ਹੈ ਜੀ, ਤੁਹਾਡੇ ਘਰ ਦੇ ਆ ਜੀ ਪਸ਼ੂ?
ਹਾਂਜੀ, ਘਰ ਦੇ ਮੇਰੇ ਦੋਨੇ ਡੰਗਰ ਜੀ।
ਠੀਕ ਹੈ ਜੀ, ਠੀਕ। ਤੇ ਪਿਛਲੇ ਸੂਏ ਦਾ ਰਿਕਾਰਡ ਕਿੰਨਾ ਜੀ?
ਪਿਛਲੇ ਸੂਏ ਦਾ ਤੇਰਾਂ ਚੌਦਾਂ ਲੀਟਰ ਸੀ।
ਤੇਰਾਂ ਤੋਂ ਚੌਦਾਂ ਲੀਟਰ ਰਿਕਾਰਡ ਹੀ ਜੀ। ਠੀਕ ਹੈ ਜੀ, ਠੀਕ। ਤੇ ਦੋਸਤੋ ਬਹੁਤ ਸੋਹਣੀ ਮੱਝ ਹੈ ਜੀ, ਨੀਲੀ ਬੂਰੀ। ਠੀਕ ਹੈ ਜੀ। ਤੇ ਆਜੋ ਆਪਾਂ ਅਗਲੇ ਨਾਗ ਤੇ ਚੱਲਦੇ ਹਾਂ ਜੀ। ਚਲੋ ਵੀਰ ਜੀ ਇਹਦੇ ਬਾਰੇ ਦੱਸਿਓ।
ਇਹ ਮੋਹਰਾ ਨਸਲ ਦੀ ਮੱਝ ਹੈ ਜੀ।
ਹਾਂਜੀ।
ਇਹਨੂੰ ਪੰਜ ਮਹੀਨੇ ਹੋ ਗਏ ਸੂਈ ਨੂੰ, ਸਾਢੇ ਤਿੰਨ ਮਹੀਨੇ ਚੈੱਕ ਪਾਸ ਹੈ।
ਪੰਜ ਮਹੀਨੇ ਹੋ ਗਏ ਸੂਈ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਹੈ, ਪੰਜ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਛੇ ਲੀਟਰ ਦੁੱਧ ਇਸ ਟਾਈਮ ਉਹਦੇ ਥੱਲੇ ਇੱਕ ਵੇਲੇ ਦਾ।
ਕਿੰਨਾ ਦੁੱਧ ਵੀਰ ਜੀ ਇਹ ਥੱਲੇ? ਛੇ ਲੀਟਰ ਦੁੱਧ ਹੈ ਜੀ ਇਹ ਥੱਲੇ।
ਬਾਕੀ ਇਹ ਵੀ ਬਹੁਤ ਸੁਭਾਅ ਦੀ ਮਿੱਠੀ ਹੈ, ਇਹਦਾ ਵੀ ਮਤਲਬ ਕਿ ਕੋਈ ਉਹ ਨਹੀਂ, ਜਿਹੜਾ ਮਰਜ਼ੀ ਥੱਲੇ ਬਹਿ ਕੇ ਚੋਈ ਜਾਵੇ,
ਹਾਂਜੀ। ਤੇ ਧਾਰ ਧਾਰ ਧੂਰ ਚਵਾਈ ਦੇ ਵਿੱਚ ਕਿਵੇਂ ਆ ਜੀ?
ਤਾਂ ਪੋਲੀ ਆ ਰੂ ਵਰਗੀ ਆ।
ਠੀਕ ਹੈ ਜੀ। ਤੇ ਮਤਲਬ ਇਹ ਇਹ ਵੀ ਸੀਲ ਸਲੱਗ ਪੂਰੀ ਹੈ ਜੀ?
ਸੀਲ ਸਲਾ ਕੇ ਜਿਹੜਾ ਮਰਜ਼ੀ ਚੋਲੇ।
ਠੀਕ ਹੈ ਜੀ, ਠੀਕ। ਤੇ
ਹਰ ਵਰਿਆਈਆਂ ਵਾ, ਮੈਂ ਸਾਲ ਬਾਅਦ ਸੂ ਪੈਣਾ ਇਹਨਾਂ।
ਹਾਂਜੀ, ਠੀਕ ਹੈ ਜੀ, ਠੀਕ। ਦੋਵੇਂ ਹਰ ਵਰਾਈਆਂ। ਠੀਕ ਠੀਕ ਹੈ ਜੀ,
ਹਾਂਜੀ, ਮਹੀਨੇ ਡੇਢ ਮਹੀਨੇ ਬਾਅਦ
ਹੋ ਜਾਂਦੀਆਂ ਜੀ। ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਨਵੇਂ ਨਵੇਂ ਦੁੱਧ ਹੋ ਜਾਂਦੀਆਂ।
ਵੀਰ ਜੀ ਮਾੜਾ ਜਿਹਾ ਵਿਖਾ ਦਿਓ ਇਹਨੂੰ ਤੋਰ ਕੇ ਇੱਧਰ ਨੂੰ।
ਐ ਕੁੰਡੀਆਂ ਚੂਰ ਦੋਵਾਂ ਹੀ।
ਹਾਂਜੀ ਹਾਂਜੀ, ਲੈ ਆਓ ਵੀਰ ਜੀ, ਅੱਗੇ ਨੂੰ ਲੈ ਆਓ। ਇਹ ਕਿਉਂ ਮਾਰਾ ਯਾਰ? ਕੋਈ ਨਹੀਂ, ਕੋਈ ਨਹੀਂ। ਦੋਸਤੋ ਬਹੁਤ ਸੋਹਣੀ ਹੈ ਜੀ ਇਹ।
ਕੁੰਡੀ ਆ ਉਹ ਕੁੰਡੀਆਂ ਚੁੰਗੀ ਜਾਂਦੀਆਂ।
ਵੀਰ ਜੀ ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹ ਥੱਲੇ ਛੇ ਲੀਟਰ ਜੀ
ਛੇ ਲੀਟਰ ਦੁੱਧ ਹੈ ਜੀ। ਠੀਕ ਹੈ ਜੀ। ਮਗਰ ਇਹਦੇ ਫਲ ਕੀ ਹੈ ਜੀ?
ਕੱਟੀ ਹੈ ਜੇ ਮੈਂ।
ਮਗਰ ਇਹਦੇ ਕੱਟੀ ਹੈ ਦੋਸਤੋ। ਇਹ ਆਹ ਵਾਲੀ ਕੱਟੀ ਹੈ ਜੀ।
ਹਾਂਜੀ, ਆ ਕੱਟੀ।
ਠੀਕ ਹੈ ਜੀ, ਪੰਜਾਂ ਮਹੀਨਿਆਂ ਦੀ ਹੈ।
ਹਾਂਜੀ,
ਠੀਕ ਹੈ ਜੀ, ਪੰਜ ਮਹੀਨੇ ਹੋ ਗਏ ਸੂਈ ਨੂੰ।
ਜੋੜਾ ਲਊਗਾ ਉਹ ਘਰ ਇਹਦਾ ਮਾਨਤਾਨ ਪੂਰਾ ਕੀਤਾ ਜਾਊਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਤੇ ਕਿੰਨਾ ਦੁੱਧ ਹੈ ਵੀਰ ਜੀ ਇਹਦੇ ਥੱਲੇ ਫੇਰ ਦੱਸ ਦਿਓ ਕਿ ਨਹੀਂ?
ਇਹਦੇ ਥੱਲੇ ਦੋ ਛੇ ਲੀਟਰ ਦੁੱਧ ਹੈ ਜੀ।
ਹਾਂਜੀ।
ਹਾਂਜੀ, ਇੱਕ ਇੱਕ ਟਾਈਮ ਮਿਲਦੀ ਹੈ।
ਤੇ ਚੈੱਕ ਪਾਸ ਕਿੰਨੇ ਚਿਰ ਦੀ ਹੈ?
ਹਾਂ, ਚੈੱਕ ਮੈਂ ਸਾਢੇ ਤਿੰਨ ਮਹੀਨੇ ਹੋ ਗਏ।
ਸਾਢੇ ਤਿੰਨ ਮਹੀਨੇ ਹੋ ਗਏ ਆ ਜੀ। ਠੀਕ ਹੈ।
ਇਹ ਆਪਣੀ ਤਸੱਲੀ ਕਰਕੇ ਜਿੱਦਾਂ ਮਰਜ਼ੀ ਖੜੇ, ਭਾਵੇਂ ਬੱਚਾ ਬਹਿ ਜੇ, ਭਾਵੇਂ ਜਨਾਨੀ ਬਹਿ ਜੇ, ਭਾਵੇਂ ਬੰਦਾ ਵੀ ਕਿਸੇ ਨੂੰ ਮਿਲ ਕੇ।
ਹਾਂਜੀ, ਘਰ ਦਾ ਪਸ਼ੂ। ਠੀਕ ਹੈ ਜੀ, ਇਹ ਵੀ ਘਰ ਦਾ ਪਸ਼ੂ ਹੈ ਜੀ ਤੁਹਾਡਾ?
ਘਰ ਦੇ, ਆਪਣੇ ਡੰਗਰ ਸਾਰੇ ਘਰ ਦੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ, ਕੀ ਰੇਟ ਕੀ ਕੀਤਾ ਜੀ ਇਹਦਾ?
ਇਹਦਾ ਸੱਤਰ ਹਜ਼ਾਰ ਰੁਪਇਆ ਲੈਣ ਦੇਣ ਵਾਲਾ ਕੀਤਾ ਜੀ। ਮੰਗਣ ਦਾ ਭਾਵੇਂ ਅੱਸੀ ਮੰਗ ਲਈਏ, ਨੱਬੇ ਮੰਗ ਲਈਏ, ਨਸਲ ਦੀ ਹੈਗੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਤੇ ਆਪਾਂ ਦੇਣ ਵਾਲੀ ਗੱਲ ਕੀਤੀ ਆ।
ਉਹ ਠੀਕ ਹੈ ਜੀ, ਠੀਕ। ਤੇ ਠੀਕ ਸੱਤਰ ਹਜ਼ਾਰ ਰੇਟ ਕਰਤਾ ਦੋਸਤੋ ਵੀਰ ਨੇ।
ਪਿਛਲੇ ਸਾਲ ਤੇਰਾਂ ਚੌਦਾਂ ਲੀਟਰ ਦਿੱਤਾ ਤੇ ਐਤਕੀ ਕੋਈ ਵੀਰ ਸਾਂਭ ਕਰੇ ਤੇ ਸਾਂਭ ਦੇ ਨਾਲ ਹੀ ਆ ਦੁੱਧ ਤੇ।
ਹਾਂਜੀ ਹਾਂਜੀ। ਹਾਂਜੀ, ਸਾਂਭ ਦੇ ਸਿਰ ਤੇ ਹੁੰਦਾ ਜੀ ਦੁੱਧ ਤੇ।
ਦੁੱਧ ਸਾਂਭ ਦਾ ਭਾਵੇਂ ਪੰਦਰਾਂ ਸੋਲਾਂ ਲੀਟਰ ਚੋਲੇ।
ਹਾਂਜੀ, ਠੀਕ ਹੈ ਜੀ। ਇਹਦਾ
ਤੇ ਇਹਦਾ ਅਸੀਂ ਦੇਣਾ ਸਿਰਫ ਸਾਂਭਾਂ ਦੁੱਖੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਮਤਲਬ ਤੇ ਚੌਦਾਂ ਪੰਦਰਾਂ ਲੀਟਰ ਦੁੱਧ ਇਹ ਵੀ ਦਊਗੀ।
ਠੀਕ ਹੈ ਜੀ। ਤੇ ਪਿਛਲੇ ਸੂਏ ਇਹਦਾ ਦੁੱਧ ਕਿੰਨਾ ਰਿਹਾ ਜੀ?
ਇਹਦਾ ਤੇਰਾਂ ਲੀਟਰ ਚ।
ਇਹਦਾ ਤੇਰਾਂ ਲੀਟਰ ਰਿਹਾ ਤੇ ਉਹਦਾ ਦੁੱਧ ਕਿੰਨਾ ਰਿਹਾ?
ਚੌਦਾਂ ਲੀਟਰ।
ਉਹਦਾ ਚੌਦਾਂ ਲੀਟਰ ਰਿਹਾ ਜੀ। ਠੀਕ ਹੈ ਜੀ, ਠੀਕ ਹੈ। ਤੇ ਹੁਣ ਫੇਰ ਇੱਕ ਵਾਰੀ ਡਿਟੇਲ ਦੇ ਵਿੱਚ ਦੱਸ ਦਿਓ ਇਹਨਾਂ ਦਾ ਕਿੰਨਾ, ਇਹਦਾ ਕਿੰਨਾ ਦੁੱਧ ਤੇ ਇਹਦਾ ਕਿੰਨਾ?
ਐ ਟਾਈਮ ਦੇ ਥੱਲੇ ਦਸ ਲੀਟਰ ਬੋਲਾ ਤਿਆਰ ਹੈ ਜੀ।
ਅੱਛਾ ਜੀ, ਦਸ ਲੀਟਰ ਬੋਲਾ ਤਿਆਰ ਹੈ ਜੀ।
ਹਾਂਜੀ।
ਤੇ ਇਹਦਾ ਇਹਦੇ ਥੱਲੇ?
ਇਹਦੇ ਥੱਲੇ ਛੇ ਲੀਟਰ ਦੁੱਧ ਜੀ। ਹਾਂਜੀ, ਸਾਢੇ ਤਿੰਨ ਮਹੀਨੇ ਚੈੱਕ ਪਾਸ ਜੀ।
ਇਹਦੇ ਥੱਲੇ ਛੇ ਲੀਟਰ ਦੁੱਧ ਹੈ।
ਹਾਂ, ਜੇ ਕੋਈ ਜੋੜਾ ਕਰਦਾ ਤਾਂ ਮਾਨਤਾਨ ਪੂਰਾ ਹੋਊ।
ਸਾਢੇ ਤਿੰਨ ਮਹੀਨੇ ਚੈੱਕ ਪਾਸ। ਠੀਕ ਹੈ ਜੀ, ਠੀਕ ਹੈ। ਤੇ ਪਰਲੇ ਪਰਲੇ ਦਾ ਕੀ ਰੇਟ ਰੂਟ ਦੱਸ ਦਿਓ ਫੇਰ ਤੋਂ ਇੱਕ ਵਾਰੀ ਦੁਬਾਰਾ।
ਰੇਟ ਇਹਦਾ ਮੰਗਣ ਦਾ ਭਾਵੇਂ ਦੋ ਲੱਖ ਵੀਰੇ ਮੰਗ ਲਈਏ, ਆਪਾਂ ਦੇਣ ਵਾਲੀ ਗੱਲ ਕੀਤੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਲਵਾਂਗੇ।
ਹਾਂਜੀ। ਇੱਕ ਲੱਖ ਸੱਤਰ ਹਜ਼ਾਰ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਨੀਲੀ ਬੂਰੀ।
ਨੀਲੀ ਬੂਰੀ।
ਠੀਕ ਹੈ ਜੀ, ਠੀਕ।
ਇਹ ਮੋਹਰਾ ਨਸਲ ਦੀ ਜੇ।
ਹਾਂਜੀ
ਇਹਦਾ ਲਵਾਂਗੇ ਜੇ ਆਪਾਂ ਆਪਾਂ ਮੰਗਣ ਭਾਵੇਂ ਨੱਬੇ ਮੰਗ ਲਈਏ, ਅੱਸੀ ਮੰਗ ਲਈਏ, ਲੱਖ ਹੀ ਮੰਗ ਲਈਏ, ਪਰ ਆਪਾਂ ਉਹ ਗੱਲ ਨਹੀਂ ਕਰਨੀ, ਆਪਾਂ ਇਹਦਾ ਸੱਤਰ ਹਜ਼ਾਰ ਦੀ ਦੇਵਾਂਗੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਠੀਕ ਹੈ ਜੀ। ਲੇਵਾ ਲੂਵਾ ਚੰਗਾ ਜੀ ਦੋਵਾਂ ਦਾ, ਬਾਕੀ ਦੁੱਧ ਵੀ ਵਧੀਆ ਹੈ ਦੋਸਤੋ। ਤੇ ਬਾਕੀ ਹਾਂਜੀ, ਦੋਵਾਂ ਦਾ ਫੀਮੇਲ ਕਾਫ ਹੈ ਜੀ।
ਮੈਂ ਕਿਹਾ ਦੋਵਾਂ ਦਾ ਫੀਮੇਲ ਕਾਫ ਹੈ।
ਠੀਕ ਹੈ ਜੀ। ਤੇ ਬਾਕੀ ਵੀਰ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਤਿਰਾਸੀ ਸੱਠ ਤਿੰਨ ਸੌ ਪੰਦਰਾਂ।
ਹਾਂਜੀ। ਠੀਕ ਹੈ ਜੀ, ਅਠਾਨਵੇਂ ਸੱਤ ਤਿਰਾਸੀ।
ਸੱਠ ਤਿੰਨ ਸੌ ਪੰਦਰਾਂ।
ਠੀਕ ਹੈ ਜੀ, ਠੀਕ। ਤੇ ਵੀਰ ਜੀ, ਆਪਣਾ ਨਾਮ ਪਤਾ ਸਾਰਾ ਇੱਕ ਵਾਰੀ ਫੇਰ ਦੱਸ ਦਿਓ ਡਿਟੇਲ ਦੇ ਵਿੱਚ।
ਮੈਂ ਜੱਸਾ ਸਿੰਘ ਫੌਜੀ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ। ਤੇ ਇਹ ਸੀ ਪਿੰਡ ਝਾਮਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਦੋਸਤੋ। ਤੇ ਇਸੇ ਤਰ੍ਹਾਂ ਹੀ ਸਾਡੀਆਂ ਵੀਡੀਓ ਸਪੋਰਟ ਕਰਦੇ ਰਹੋ ਤੇ Thatha Dairy Farm ਦਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।